ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Gharelu channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਡੋਰੀ ਬਣਾਵਾਂਗੇ ਬਿਨਾਂ ਕਰੋਸ਼ੀਏ ਤੋਂ, ਬਿਨਾਂ ਸਲਾਈਆਂ ਤੋਂ। ਕਈਆਂ ਨੂੰ ਕਰੋਸ਼ੀਆ ਨਹੀਂ ਚਲਾਉਣਾ ਆਉਂਦਾ ਹੁੰਦਾ ਜਾਂ ਸਲਾਈਆਂ ਨਾਲ ਬੁਣਨਾ ਨਹੀਂ ਆਉਂਦਾ। ਆਪਾਂ ਇਹਨੂੰ ਉਂਗਲਾਂ ਨਾਲ ਬਣਾਵਾਂਗੇ। ਤੁਸੀਂ ਇਹਨੂੰ ਫਰੋਕ ਤੇ, ਬੱਚਿਆਂ ਦੀ ਕੈਪ ਤੇ, ਕਿਸੇ ਤੇ ਵੀ ਯੂਜ਼ ਕਰ ਸਕਦੇ ਹੋ। ਰੱਸੀ ਦੇ ਤੌਰ ਤੇ ਵੀ ਯੂਜ਼ ਕਰ ਸਕਦੇ ਹੋ, ਨਾਲੇ ਦੇ ਤੌਰ ਤੇ ਵੀ। ਆਪਾਂ ਇਹ ਡਬਲ ਧਾਗੇ ਨਾਲ ਬਣਾਈ ਹੈ, ਤੁਸੀਂ ਸਿੰਗਲ ਨਾਲ ਵੀ ਬਣਾ ਸਕਦੇ ਹੋ। ਜੇ ਪਤਲੀ ਬਣਾਉਣੀ ਹੈ ਤਾਂ ਸਿੰਗਲ ਧਾਗਾ ਲੈ ਲਿਓ, ਆਪਾਂ ਇਹ ਡਬਲ ਲਿਆ। ਤੁਸੀਂ ਤਿੰਨ ਧਾਗੇ ਵੀ ਲੈ ਸਕਦੇ ਹੋ, ਚਾਰ ਵੀ। ਜਿੰਨੀ ਡੋਰੀ ਮੋਟੀ ਬਣਾਉਣੀ ਉਨੀ ਤੁਸੀਂ ਧਾਗੇ ਲੈ ਸਕਦੇ ਹੋ। ਆਪਾਂ ਇਹ 17 ਇੰਚ ਲੰਬਾ ਲਿਆ ਸੀਗਾ ਧਾਗਾ। ਤੇ 7 ਇੰਚ ਬਣੀ ਹੈ ਇਹਦੀ ਲੰਬਾਈ। ਤੁਸੀਂ ਉਸ ਹਿਸਾਬ ਨਾਲ ਇਹਦੀ ਲੰਬਾਈ ਲੈ ਸਕਦੇ ਹੋ। 17 ਇੰਚ ਸੀ ਤੇ 7 ਇੰਚ ਦੀ ਬਣੀ ਹੈ ਡੋਰੀ ਇਹ। ਇੰਨਾ ਐਕਸਟਰਾ ਆਪਾਂ ਜਾਂ ਟਸਲਜ਼ ਲਾਉਣੇ ਹੁੰਦੇ ਆ ਜਾਂ ਪੌਂ ਪੌਂ। ਇਹ ਡੋਰੀ ਮਜ਼ਬੂਤ ਵੀ ਬਹੁਤ ਬਣਦੀ ਹੈ, ਜਲਦੀ ਵੀ ਬਹੁਤ ਬਣ ਕੇ ਤਿਆਰ ਹੋ ਜਾਂਦੀ ਹੈ, ਸੋਹਣੀ ਵੀ ਬਹੁਤ ਲੱਗਦੀ ਹੈ। ਹੁਣ ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਇਹ ਆਪਾਂ ਦੋ ਧਾਗੇ ਲੈ ਲਏ, ਤੁਸੀਂ 2, 3, 4 ਜਿੰਨੇ ਮਰਜ਼ੀ ਲੈ ਸਕਦੇ ਹੋ। ਆਪਾਂ ਧਾਗੇ ਦੀ ਲੰਬਾਈ 17 ਇੰਚ ਲਈ ਹੈ। 17 ਇੰਚ ਇੱਧਰ ਹੈ, 17 ਇੰਚ ਇੱਧਰ ਹੈ ਲੰਬਾਈ, ਟੋਟਲ 34 ਇੰਚ ਹੈ। ਇਸ ਤਰ੍ਹਾਂ ਆਪਾਂ ਕਰ ਲੈਣਾ ਧਾਗੇ ਨੂੰ, ਫਿਰ ਉਂਗਲ ਇਸ ਤਰ੍ਹਾਂ ਇਹ ਲੂਪ 'ਚ ਪਾ ਲੈਣੀ ਆਪਾਂ। ਇਸ ਤਰ੍ਹਾਂ ਉਂਗਲ ਘੁਮਾ ਕੇ ਫਿਰ ਜਿਹੜਾ ਉੱਪਰ ਧਾਗਾ ਇਹਨੂੰ ਆਪਾਂ ਇਸ ਤਰ੍ਹਾਂ ਨੋਟ ਬਣਾ ਦੇਣੀ ਹੈ, ਲੂਪ ਬਣਾ ਲੈਣਾ। ਫਿਰ ਇਹ ਦੇਖਣਾ ਧਾਗਾ ਕਿੱਧਰੋਂ ਖਿਸਕਦਾ, ਖੱਬੇ ਹੱਥ ਵੱਲ ਖਿਸਕਦਾ ਧਾਗਾ। ਦੇਖੋ, ਖੱਬੇ ਹੱਥ ਵਾਲਾ ਧਾਗਾ ਖਿਸਕਦਾ, ਆਪਾਂ ਖੱਬੇ ਹੱਥ ਵਾਲੀ ਉਂਗਲ ਇਸ ਲੂਪ 'ਚ ਪਾ ਲੈਣੀ ਹੈ। ਖੱਬੇ ਹੱਥ 'ਚ ਇਹ ਲੂਪ ਹੈ, ਖੱਬੇ ਹੱਥ ਵਾਲੇ ਅੰਗੂਠੇ ਨਾਲ ਹੀ ਆਪਾਂ ਇਹਨੂੰ ਦਬਾ ਲੈਣਾ ਨੋਟ ਨੂੰ। ਹੁਣ ਸੱਜੇ ਹੱਥ ਨਾਲ ਆਪਾਂ ਇਸ ਤਰ੍ਹਾਂ ਧਾਗੇ ਨੂੰ ਬਾਹਰ ਕੱਢ ਲੈਣਾ। ਹੁਣ ਜਿਹੜੀ ਨੋਟ ਹੈ ਇਹਨੂੰ ਆਪਾਂ ਸੱਜੇ ਹੱਥ ਨਾਲ ਇਸ ਤਰ੍ਹਾਂ ਦਬਾ ਲੈਣਾ, ਫਿਰ ਉਹ ਧਾਗਾ ਖੱਬੇ ਹੱਥ ਨਾਲ ਖਿੱਚ ਲੈਣਾ।
ਪਹਿਲਾਂ ਖੱਬੇ ਹੱਥ ਵਾਲਾ ਧਾਗਾ ਖਿਸਕਦਾ ਸੀ, ਹੁਣ ਸੱਜੇ ਹੱਥ ਵਾਲਾ ਖਿਸਕਦਾ। ਹੁਣ ਸੱਜੇ ਹੱਥ 'ਚ ਆ ਗਿਆ ਲੂਪ ਇਹ। ਸੱਜੇ ਹੱਥ ਨਾਲ ਹੀ ਆਪਾਂ ਨੋਟ ਫੜ ਲੈਣੀ ਹੈ। ਹੁਣ ਖੱਬੇ ਹੱਥ ਵਾਲੀ ਉਂਗਲ ਨਾਲ ਇਸ ਤਰ੍ਹਾਂ ਆਪਾਂ ਧਾਗੇ ਨੂੰ ਬਾਹਰ ਕਰ ਲੈਣਾ। ਫਿਰ ਜਿਹੜੀ ਨੋਟ ਹੈ ਉਹ ਵੀ ਖੱਬੇ ਹੱਥ ਨਾਲ ਫੜ ਲੈਣੀ ਹੈ, ਦਬਾ ਲੈਣੀ ਹੈ ਅੰਗੂਠੇ ਨਾਲ, ਸੱਜੇ ਹੱਥ ਨਾਲ ਧਾਗਾ ਖਿੱਚ ਦੇਣਾ। ਹੁਣ ਇੱਧਰਲੇ ਹੱਥ ਵਾਲਾ, ਖੱਬੇ ਹੱਥ ਵਾਲਾ ਖਿਸਕਦਾ ਧਾਗਾ। ਇੱਕ ਵਾਰੀ ਇਹ ਲੂਪ ਖੱਬੇ ਹੱਥ 'ਚ ਆ ਜੂ, ਇੱਕ ਵਾਰੀ ਸੱਜੇ 'ਚ। ਜੇ ਖੱਬੇ ਹੱਥ 'ਚ ਇਹ ਲੂਪ ਹੈ ਤਾਂ ਸੱਜੇ ਹੱਥ ਵਾਲੀ ਉਂਗਲ ਨਾਲ ਆਪਾਂ ਇਸ ਤਰ੍ਹਾਂ, ਫਿਰ ਸੱਜੇ ਹੱਥ ਵਾਲੇ ਨਾਲ ਹੀ ਅੰਗੂਠੇ ਨਾਲ ਆਪਾਂ ਦਬਾ ਲੈਣਾ, ਖੱਬੇ ਹੱਥ ਨਾਲ ਧਾਗਾ ਖਿੱਚ ਲੈਣਾ। ਹੁਣ ਲੂਪ ਸੱਜੇ ਹੱਥ 'ਚ ਆ ਗਿਆ। ਫਿਰ ਹੁਣ ਖੱਬੇ ਹੱਥ ਵਾਲੀ ਉਂਗਲੀ ਨਾਲ ਇਸ ਤਰ੍ਹਾਂ ਖੱਬੇ ਹੱਥ ਨਾਲ ਹੀ ਇਹ ਨੋਟ ਦਬਾ ਲੈਣੀ ਹੈ। ਇਸੇ ਤਰ੍ਹਾਂ ਹੀ ਤੁਸੀਂ ਵਾਰ-ਵਾਰ ਕਰੀ ਜਾਣਾ। ਖੱਬੇ ਹੱਥ ਵਾਲੀ ਉਂਗਲ ਨਾਲ ਇਸ ਤਰ੍ਹਾਂ ਧਾਗਾ ਉੱਪਰ ਕਰ ਲੈਣਾ, ਲੂਪ ਬਣਾ ਲੈਣਾ, ਸੱਜੇ ਹੱਥ ਨਾਲ ਧਾਗਾ ਖਿੱਚ ਦੇਣਾ। ਹੁਣ ਸੱਜੇ ਹੱਥ ਵਾਲੀ ਉਂਗਲ ਨਾਲ ਲੂਪ ਬਣਾ ਲੈਣਾ, ਖੱਬੇ ਹੱਥ ਨਾਲ ਧਾਗਾ ਖਿੱਚ ਲੈਣਾ। ਹੁਣ ਖੱਬੇ ਹੱਥ 'ਚ ਆ ਗਿਆ ਲੂਪ, ਖੱਬੀ ਉਂਗਲੀ 'ਚ, ਹੁਣ ਸੱਜੀ ਉਂਗਲੀ 'ਚ ਆ ਗਿਆ। ਜੇ ਸੱਜੇ ਹੱਥ ਵਾਲੀ ਉਂਗਲ 'ਚ ਲੂਪ ਆ ਤਾਂ ਸੱਜੇ ਹੱਥ ਵਾਲੇ ਅੰਗੂਠੇ ਨਾਲ ਹੀ ਦਬਾਉਣਾ ਤੁਸੀਂ। ਡੋਰੀ ਬਹੁਤ ਜਲਦੀ ਬਣ ਕੇ ਤਿਆਰ ਹੁੰਦੀ ਹੈ। ਕਈ ਵਾਰੀ ਕੋਈ ਗੈਸਟ ਆ ਜਾਂਦੇ ਆ ਜਾਂ ਬੱਚੇ ਸਕੂਲੋਂ ਆ ਜਾਂਦੇ ਆ ਜਾਂ ਤੁਸੀਂ ਬਿਗਨਰ ਹੋ, ਤਾਂ ਆਪਾਂ ਇਹਨੂੰ ਇਸ ਤਰ੍ਹਾਂ ਹੀ ਛੱਡ ਕੇ ਕੰਮ ਲੱਗ ਜਾਂਦੇ ਹਾਂ ਅਤੇ ਬਾਅਦ 'ਚ ਪਤਾ ਨਹੀਂ ਲੱਗਦਾ ਵੀ ਕਿਹੜੀ ਉਂਗਲ 'ਚ ਆਪਾਂ ਇਹ ਲੂਪ ਨੂੰ ਪਾਈਏ। ਤਾਂ ਤੁਸੀਂ ਇਹ ਦੇਖਣਾ, ਜਿਹੜੇ ਪਾਸੇ ਧਾਗਾ ਖਿਸਕਦਾ, ਹੁਣ ਸੱਜੇ ਹੱਥ ਵੱਲ ਧਾਗਾ ਖਿਸਕਦਾ ਅਤੇ ਸੱਜੇ ਹੱਥ ਵਾਲੀ ਉਂਗਲੀ ਆਪਾਂ ਲੂਪ 'ਚ ਪਾ ਲਾਂਗੇ, ਖੱਬੇ ਹੱਥ ਵਾਲੀ ਨਾਲ ਇਸ ਤਰ੍ਹਾਂ ਫਿਰ ਬਣਾਵਾਂਗੇ। ਜਿਹੜੇ ਪਾਸੇ ਧਾਗਾ ਖਿਸਕਦਾ ਉਹ ਉਂਗਲ ਤੁਸੀਂ ਲੂਪ 'ਚ ਪਾ ਲਓ। ਜਦੋਂ ਸਾਰੀ ਬਣ ਜੂ, ਆਪਾਂ ਇਹ ਵੀ ਦੇਖਦੇ ਹਾਂ ਵੀ ਬੰਦ ਕਿਵੇਂ ਕਰਨਾ ਇਹਨੂੰ।
ਮੰਨ ਲਓ ਹੁਣ ਤੁਹਾਡਾ ਇਹ ਕੰਪਲੀਟ ਹੋ ਗਿਆ, ਹੁਣ ਆਪਾਂ ਇਹਨੂੰ ਬੰਦ ਕਰਨਾ। ਤਾਂ ਇਸ ਤਰ੍ਹਾਂ ਧਾਗਾ ਸਾਰਾ ਹੀ ਬਾਹਰ ਕਰ ਲੈਣਾ ਆਪਾਂ ਇਸ ਤਰ੍ਹਾਂ, ਫਿਰ ਇਹਨੂੰ ਖਿੱਚ ਦੇਣਾ, ਇਹ ਬੰਦ ਹੋ ਗਿਆ। ਡੋਰੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ, ਬਹੁਤ ਹੀ ਮਜ਼ਬੂਤ ਬਣਦੀ ਹੈ। ਤੁਸੀਂ ਰੱਸੀ ਲਈ ਵੀ ਯੂਜ਼ ਕਰ ਸਕਦੇ ਹੋ ਇਹਨੂੰ। ਜੇ ਫਰੋਕ 'ਚ ਪਾਉਣੀ ਹੈ ਜਾਂ ਕੈਪ 'ਚ, ਤੁਸੀਂ ਇਹਦੇ ਨੀਚੇ ਦੋਨਾਂ ਸਿਰਿਆਂ 'ਤੇ ਟਸਲਜ਼ ਲਾ ਸਕਦੇ ਹੋ। ਪਹਿਲਾਂ ਫਰੋਕ 'ਚ ਇਹਨੂੰ ਇਨਸਰਟ ਕਰ ਦਿਓ, ਫਿਰ ਟਸਲਜ਼ ਲਾਇਓ। ਬਹੁਤ ਸੌਖੀ ਬਣਦੀ ਹੈ। ਦੋਨਾਂ ਸਿਰਿਆਂ 'ਤੇ ਟਸਲਜ਼ ਲਾ ਦਿਓ। ਤੁਸੀਂ ਵੀ ਇਸ ਤਰ੍ਹਾਂ ਬਣਾਇਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। Thank you.